ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਹੜ੍ਹਾਂ ਦੇ ਲਈ ਜ਼ਿੰਮੇਵਾਰ ਸਿਆਸੀ ਲੀਡਰਾਂ ਤੇ ਅਫਸਰਾਂ ਨੂੰ ਸਜ਼ਾਵਾਂ ਦਿਓ। ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਅੱਜ ਧਰਨਾ ਦਿੱਤਾ ਗਿਆ, ਕੀ?
ਮੈਂ ਲਛਮਣ ਸਿੰਘ ਸਿਵੇਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਮੇਰੇ ਨਾਲ ਪੰਜਾਬ ਖੇਤ ਮਜ਼ਦੂਰ ਸਭਾ ਦੇ ਸਾਥੀ ਮਿੱਠੂ ਸਿੰਘ ਘੁੱਦਾ, ਦਿਹਾਤੀ ਮਜ਼ਦੂਰ ਸਭਾ ਦੇ ਸਾਥੀ ਪ੍ਰਕਾਸ਼ ਸਿੰਘ ਨੰਦਗੜ੍ਹ। ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਪੰਜਾਬ ਭਰ 'ਚ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਦੇ ਅੱਗੇ ਧਰਨੇ ਦੇ ਕੇ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਹੈ, ਉਹਨਾਂ ਲਈ ਮੰਗ ਪੱਤਰ ਦਿੱਤੇ ਜਾ ਰਹੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੇ ਹੜ੍ਹ ਆਏ ਆ, ਬਾਰਿਸ਼ਾਂ ਹੋਈਆਂ, ਉਹਨਾਂ ਦੇ ਵਿੱਚ ਨੁਕਸਾਨ ਸਭਨਾਂ ਦਾ ਹੋਇਆ, ਪਰ ਸਭ ਤੋਂ ਭਾਰੀ ਨੁਕਸਾਨ ਆ ਜਿਹੜਾ ਉਹ ਮਜ਼ਦੂਰ ਵਰਗ ਦਾ ਹੋਇਆ, ਕਿਉਂਕਿ ਉਹਨਾਂ ਦੇ ਕੱਚੇ ਢਾਰੇ ਆ, ਮਾੜੇ ਜਿਹੇ ਮੀਂਹ ਦੇ ਵਿੱਚ ਵੀ ਢਹਿ ਜਾਂਦੇ ਆ ਤੇ ਹੜ੍ਹਾਂ ਦੇ ਵਿੱਚ ਤਾਂ ਛੇਤੀ ਰੁੜ੍ਹ ਜਾਂਦੇ ਆ। ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਵਿੱਚ ਵੀ ਭਾਰੀ ਗਿਣਤੀ ਮਜ਼ਦੂਰਾਂ ਦੀ, ਗਰੀਬ ਕਿਸਾਨਾਂ ਦੀ ਆ। ਪਰ ਜਦੋਂ ਸਰਕਾਰ ਕਿਸੇ ਮੁਆਵਜ਼ੇ ਦਾ ਐਲਾਨ ਕਰਦੀ ਆ ਤਾਂ ਉਹਦੇ ਵਿੱਚ ਮਜ਼ਦੂਰ ਵਰਗ ਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਤੀ ਏਕੜ ਦਾ 20,000 ਰੁਪਏ ਮਾਰੀ ਗਈ ਫਸਲ ਦਾ ਮੁਆਵਜ਼ਾ ਦੇਵਾਂਗੇ। ਭਾਵੇਂ ਇਹ ਵੀ ਕਿਸਾਨਾਂ ਦੇ ਨੁਕਸਾਨ ਦੇ ਮੁਕਾਬਲੇ ਬਹੁਤ ਨਿਗੁਣਾ ਹੈ, ਇਹ ਆਟੇ 'ਚ ਲੂਣ ਬਰਾਬਰ ਆ, ਪਰ ਮਜ਼ਦੂਰ ਵਰਗ ਦੇ ਵਾਸਤੇ ਤਾਂ ਸਰਕਾਰ ਨੇ ਕੋਈ ਐਲਾਨ ਹੀ ਨਹੀਂ ਕੀਤਾ। ਅਸੀਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੇ ਲੜ ਕੇ ਜਿਹੜਾ ਇੱਥੇ ਜਦੋਂ ਚਿੱਟੀ ਮੱਖੀ ਦੇ ਮਾਮਲੇ ਦੇ ਵਿੱਚ ਧਰਨਾ ਲੱਗਿਆ ਰਿਹਾ ਬਠਿੰਡੇ ਦੀਆਂ ਕਚਹਿਰੀਆਂ ਦੇ ਅੱਗੇ, ਰੇਲਾਂ ਰੁਕੀਆਂ, ਸੜਕਾਂ ਰੁਕੀਆਂ, ਉਹ ਤੋਂ ਬਾਅਦ ਲੜ ਕੇ ਇਹ ਮੰਗ ਪ੍ਰਵਾਨ ਕਰਵਾਈ ਸੀ ਕਿ ਜੇ ਫਸਲ ਦਾ ਨੁਕਸਾਨ ਹੋਊਗਾ ਤਾਂ ਉਹਦੇ ਚੋਂ ਮਜ਼ਦੂਰ ਨੂੰ ਵੀ 10-15% ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ। ਪਰ ਜਦੋਂ ਤੋਂ ਕੰਮੀਆਂ ਦੇ ਵਿਹੜੇ ਮਘਦਾ ਰਹੀਂ ਵੇ ਸੂਰਜਾ ਦੇ ਗੀਤ ਗਾਉਣ ਵਾਲੇ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹਨੇ ਉਸ ਮੁਆਵਜ਼ੇ ਚੋਂ ਮਜ਼ਦੂਰਾਂ ਨੂੰ ਵੀ ਪਾਸੇ ਛੱਡ ਦਿੱਤਾ। ਚਾਹੇ ਇਦੂੰ ਪਹਿਲਾਂ ਕਣਕ ਮੱਚ ਗਈ ਅੱਗ ਲੱਗ ਕੇ ਜਾਂ ਕੋਈ ਹੋਰ ਫਸਲਾਂ ਦੇ ਨੁਕਸਾਨ ਹੋਏ, ਉਹਦੇ ਵਿੱਚ ਵੀ ਮਜ਼ਦੂਰਾਂ ਨੂੰ ਛੱਡਤਾ। ਹੁਣ ਵੀ ਜਿਹੜਾ 20,000 ਦੇ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਆ, ਉਹਦੇ ਉੱਤੇ ਜਿਹੜਾ 10-15% ਮਜ਼ਦੂਰਾਂ ਨੂੰ ਮੁਆਵਜ਼ਾ ਦੇਣਾ ਸੀ, ਉਹਨੂੰ ਬਿਲਕੁਲ ਪਾਸੇ ਕਰ ਦਿੱਤਾ ਗਿਆ। ਟਾਹਰਾਂ ਮਾਰਦੇ ਹੁੰਦੇ ਸੀ, ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਜੇ ਕੱਦੂ ਕਰਨਾ ਪੈ ਗਿਆ ਉਹਦੀ ਦਿਹਾੜੀ ਵੀ ਦੇਵਾਂਗੇ। ਪਰ ਭਗਵੰਤ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ। ਇੱਥੋਂ ਦੇ ਮੌਸਮ ਵਿਗਿਆਨੀਆਂ ਦੀਆਂ ਚੇਤਾਵਨੀਆਂ ਦੇ ਬਾਵਜੂਦ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਸਗੋਂ ਸਿਆਸੀ ਰੋਟੀਆਂ ਸੇਕਦੇ ਰਹੇ ਕਿ ਟਿੱਪ ਪਾਣੀ ਨਹੀਂ ਜਾਣ ਦੇਣਾਗਾ। ਇਹਦੇ ਬਾਰੇ ਨੂੰ ਹੜ੍ਹਾਂ ਨੂੰ ਕੁਦਰਤੀ ਮਾਰ ਨਹੀਂ ਕਿਹਾ ਜਾ ਸਕਦਾਗਾ। ਇਹ ਇੱਥੋਂ ਦੀ ਅਫਸਰਸ਼ਾਹੀ, ਇੱਥੋਂ ਦੇ ਸਿਆਸਤਦਾਨਾਂ ਦੀ ਦੇਣ ਆ ਕਿ ਜਦੋਂ ਤੋਂ ਡੈਮ ਬਣੇ ਆ, ਉਹਨਾਂ ਦੀ ਸਫਾਈ ਨਹੀਂ ਕੀਤੀ ਗਈ ਕਦੇ। ਉਹ 19% ਗਾਰ ਨਾਲ ਭਰ ਚੁੱਕੇ ਆ। ਇਸੇ ਤਰ੍ਹਾਂ ਦੇ ਨਾਲ ਦਰਿਆਵਾਂ ਦੀ ਕਦੇ ਸਫਾਈ ਨਹੀਂ ਕਰਦੇ, ਉਹਨਾਂ ਦੇ ਬੰਨ੍ਹਾਂ ਦੀ ਮਜ਼ਬੂਤੀ ਨਹੀਂ ਕਰਦੇ। ਅਸੀਂ ਦੇਖਿਆ ਮਾਧੋਪੁਰ ਡੈਮ ਨੂੰ ਕਿ ਕਿਵੇਂ ਉਹ ਜਿਹੜੇ ਗੇਟ ਚੱਕਣੇ ਸੀ, ਉਹ ਜਰਜਰੇ ਹੋਏ ਪਏ ਸੀਗਾ ਸਾਰੇ ਦਾ ਸਾਰਾ ਢਾਂਚਾ, ਉਹ ਚੱਕੇ ਨਹੀਂ ਗਏ, ਸਗੋਂ ਉਹਦੇ ਵਿੱਚ ਇੱਕ ਵਰਕਰ ਆ ਜਿਹੜਾ ਪਾਣੀ ਦੇ ਵਿੱਚ ਤਰ ਗਿਆ, ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ ਤੇ ਉਹ ਗੇਟ ਟੁੱਟ ਗਏ ਪਾਣੀ ਦੇ ਵਹਾਅ ਦੇ ਨਾਲ। ਇਸ ਕਰਕੇ ਇਹ ਮਨੁੱਖੀ ਘਾਟ ਦੀ ਜਿਹੜੀ ਆ ਤਰਾਸਦੀ ਆ, ਇਹ ਕੁਦਰਤ ਦੀ ਮਾਰ ਨਹੀਂ, ਸਗੋਂ ਪਾਣੀ ਦਾ ਵਰਦਾਨ ਆ। ਜੇ ਠੀਕ ਢੰਗ ਦੇ ਨਾਲ ਇਹਦੀ ਵਰਤੋਂ ਕੀਤੀ ਜਾਂਦੀ, ਨਹਿਰਾਂ ਕੱਢੀਆਂ ਜਾਣ, ਕੱਸੀਆਂ ਕੱਢੀਆਂ ਜਾਣ, ਖੇਤਾਂ ਤੱਕ ਪਾਣੀ ਪਹੁੰਚਦਾ ਹੋਵੇ, ਧਰਤੀ ਥੱਲੇ ਪਾਣੀ ਰੀਚਾਰਜ ਕਰਨ ਦਾ ਪ੍ਰਬੰਧ ਹੋਵੇ, ਡੈਮ ਹੋਣ ਉੱਥੇ ਉਹਨਾਂ ਦੀ ਪਾਣੀ, ਜਿਵੇਂ ਪਹਿਲਾਂ ਡੈਮ ਬਣਿਆ, ਹੋਰ ਡੈਮ ਬਣਾਏ ਜਾ ਸਕਦੇ ਆ, ਪਰ ਇਹਦੇ ਵਾਸਤੇ ਸਰਕਾਰਾਂ ਦਾ ਧਿਆਨ ਨਹੀਂ, ਉਹ ਕਾਰਪੋਰੇਟ ਘਰਾਣਿਆਂ ਦੀ ਸੇਵਾ 'ਚ ਲੱਗੀਆਂ। ਇੱਥੇ ਵੱਡੇ ਵੱਡੇ ਭਾਰਤਮਾਲਾ ਪ੍ਰੋਜੈਕਟ ਵਰਗੀਆਂ ਜਿਹੜੀਆਂ ਸੜਕਾਂ ਉਸਾਰਤੀਆਂ, ਉਹ ਵੀ ਹੜ੍ਹਾਂ ਦਾ ਇੱਕ ਕਾਰਨ ਬਣ ਰਹੀਆਂ, ਪਾਣੀ ਦਾ ਵਹਾਅ ਰੋਕਿਆ ਹੋਇਆ ਉਹਨਾਂ ਨੇ। ਔਰ ਅਸੀਂ ਅੱਜ ਇਹ ਜਿਹੜਾ ਮਜ਼ਦੂਰ ਜਥੇਬੰਦੀਆਂ ਦੇ ਰਾਹੀਂ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਮ੍ਰਿਤਕ ਪਰਿਵਾਰ ਆ ਜਾਂ ਜਿਹੜੇ ਮਾਰੇ ਗਏ ਹੜ੍ਹਾਂ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਇਆ ਮੁਆਵਜ਼ਾ ਮਿਲੇ ਘੱਟੋ ਘੱਟ, ਮਜ਼ਦੂਰਾਂ ਦੀਆਂ ਟੁੱਟੀਆਂ ਕੰਮ ਦਿਹਾੜੀਆਂ ਦਾ ਉਹਨਾਂ ਨੂੰ ਮੁਆਵਜ਼ਾ ਮਿਲੇ, ਜਿਹੜੇ ਘਰ ਡਿੱਗ ਪਏ ਮਜ਼ਦੂਰਾਂ ਦੇ ਉਹਨਾਂ ਨੂੰ 15 ਲੱਖ ਰੁਪਇਆ ਮੁਆਵਜ਼ਾ, 25 ਲੱਖ ਰੁਪਇਆ ਮੁਆਵਜ਼ਾ ਮਿਲੇ। ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮਜ਼ਦੂਰਾਂ, ਜਿਹੜਾ ਹੁਣ ਮੁੜ ਉਸਾਰੀ ਦਾ ਕਾਰਜ ਵੀ ਆ, ਉਹ ਮਨਰੇਗਾ ਵਰਕਰਾਂ ਰਾਹੀਂ ਕਰਾਇਆ ਜਾਵੇ। ਇਸ ਵਾਸਤੇ ਅਸੀਂ ਅੱਜ ਇਹ ਮੰਗ ਪੱਤਰ ਆ ਜਿਹੜਾ ਪੰਜਾਬ ਭਰ ਦੇ ਵਿੱਚ ਡੀਸੀਆਂ ਨੂੰ ਤੇ ਇੱਥੋਂ ਦੇ ਤਹਿਸੀਲਦਾਰਾਂ ਨੂੰ, ਐਸਡੀਐਮਾਂ ਨੂੰ ਦੇ ਰਹੇ ਆ।